ਬੰਨ ਪੁਲ ਜਿਹਾ ਬਣਵਾ ਦਿਓ ਸਾਨੂੰ।
ਬਾਪੂ ਜੀ, ਕਰਨਾ ਪੈਣਾ ਜੀ ਇਹ ਤੇ।
ਦਰ ਦੁਰ ਵਾਲਾ ਪ੍ਰੋਗਰਾਮ ਹੋ ਜਾਵੇ ਨਾ।
ਹਾਂਜੀ।
ਦਰ ਖੁੱਲ੍ਹਣ ਵਾਲੇ ਹੋ ਜਾਣ।
ਲਾ ਦਾਂਗੇ ਬਾਪੂ।
ਇਹ ਸਾਡਾ ਕੰਮ।
ਬਹੁਤ ਬਹੁਤ ਧੰਨਵਾਦ। ਨਾ ਨਾ, ਲਾਵਾਂਗੇ, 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 ਲਾਵਾਂਗੇ। ਡੀ ਸਾਹਿਬ, ਹੋਰ ਜੋ ਸਮਾਨ ਚਾਹੀਦਾ ਸੀ ਭਿਜਵਾਓ ਸਾਰੇ ਨਾਲ ਹੋ ਕੇ। ਤੂੰ ਇੱਦਾਂ ਕਰ ਯਾਰ, ਤੂੰ ਭੱਜ ਕੇ ਨਾ ਡੀ ਸਾਹਿਬ ਨੂੰ ਬਿਠਾ ਦੇ ਟਰਾਲੀ ਤੇ, ਅਸੀਂ ਵੇਟ ਕਰਦੇ ਹਾਂ। ਆਇਓ ਪਿੱਛੇ ਡੀ ਸਾਹਿਬ, ਇੱਕ ਤੇ ਰਾਸ਼ਨ ਪਿੱਛੇ
ਉਧਰ ਦੀ ਚਲੇ ਗਏ।
ਰਾਸ਼ਨ ਸਰ, ਇੱਕ ਤਰਪਾਲਾਂ ਵਾਲੀ ਗੱਲ।
ਤੇ ਤਰਪਾਲਾਂ ਤੇ ਚਾਰਾ, ਇੱਕ ਮਿੱਟੀ ਦੇ ਜਿਹੜੀ ਉਹ ਬੰਨ੍ਹ ਆ ਜਿਹੜਾ ਰੁੜੇ ਉੱਥੇ, ਉੱਥੇ 20-25 ਟਿੱਪਰ ਮਿੱਟੀ ਦੇ ਮੰਗਾਓ ਜੀ। ਜੇਸੀਬੀ ਉੱਥੇ ਚਲਾ ਕਰ ਦਿਓ। ਗੁਰਪ੍ਰੀਤ, ਭੇਜੋ ਸਾਰੇ ਜਾਣੇ। ਇਹ ਮੁੰਡੇ ਲੱਗੇ ਜੀ ਸੇਵਾ ਤੇ, ਬਹੁਤ ਬਹੁਤ ਮਿਹਨਤੀ ਹੈ। ਕੱਲੇ ਕੱਲੇ ਘਰ ਲੈ ਕੇ ਆਏ ਆ।
ਬਾਈ ਠੀਕ।
ਤੇ ਸਾਰਿਆਂ ਨੂੰ ਦੇ ਦੇਣੇ, ਸਾਰਿਆਂ ਨੂੰ ਆ ਰਹੇ ਸੀ। ਤਰਪਾਲਾਂ ਫੜੋ।
ਆਪ ਤਾਂ ਆ ਜਾਓ।
ਬਾਬਾ ਜੀ, ਆਹ ਤਰਪਾਲ ਵੀ ਲੈ ਜਾਓ। ਬਾਬਾ ਜੀ, ਆ ਲੈ ਜਾਓ। ਇੰਨਾ ਵੀ ਨੁਕਸਾਨ ਹੋਇਆ, ਚਲੋ ਉਹ ਤੇ ਗਰਦਾਵਰੀ ਹੋ ਕੇ ਹੋ ਜਾਊਗਾ ਜੀ, ਪਰ ਇਹਨਾਂ ਨੂੰ ਜਿਹੜਾ ਖਾਣ ਪੀਣ ਦੀ ਕੋਈ ਕਮੀ ਨਾ ਹੋਵੇ ਉਹ ਦੱਸੋ। ਜੇ ਕੋਈ ਡਾਕਟਰ ਚਾਹੀਦਾ ਉਹ ਦੱਸੋ, ਉਹ ਹੁਣੇ ਬੰਦੋਬਸਤ ਹੋ ਜਾਊਗਾ।
ਉਹ ਦੂਰ ਤੱਕ ਸਰ, ਉਹ ਅੱਗੇ ਤੱਕ ਘਰ ਹੀ ਆਪਣੇ, ਉਹ ਸਾਹਮਣੇ ਜਿਹੜੇ ਹਾਂਜੀ, ਇਹ ਕਿਸ਼ਤੀ ਦਾ ਕਰਾ ਦਿਓ।
ਚਲੋ, ਇੱਕ ਕਿਸ਼ਤੀ ਦਾ ਬੰਦੋਬਸਤ ਕਰਾ ਦਿੰਦੇ ਜੀ। ਸਤਿ ਸ਼੍ਰੀ ਅਕਾਲ ਜੀ ਬਾਪੂ ਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਡੰਗਰਾਂ ਲਈ ਚਾਰਾ ਤੇ ਰਾਸ਼ਨ ਆ ਰਿਹਾ, ਉਹ ਰਖਵਾ ਲਿਓ ਸਾਰਿਆਂ ਨੂੰ ਕਹਿ ਦਿਓ। ਇੱਕ ਹੋਰ ਬੰਨ ਦਰਿਆ ਦਾ ਪਾਰ ਕਰਕੇ ਜਿਹੜਾ ਇਹ 6 ਪਿੰਡਾਂ ਨੂੰ ਜਿਹੜੀ ਮਾਰ ਪਈ ਆ, ਉਹਦੇ ਅੱਜ ਸਾਰਾ ਕੱਲੇ ਕੱਲੇ ਪਿੰਡ ਜਾ ਕੇ, ਕੱਲੇ ਕੱਲੇ ਘਰ ਜਾ ਕੇ ਜਿਹੜਾ ਚੈੱਕ ਕਰਕੇ ਆਏ ਆ। ਸੋ ਪਿੰਡ ਵਾਸੀਆਂ ਦੀ ਸਭ ਤੋਂ ਪਹਿਲਾਂ ਤਾਂ ਡਿਮਾਂਡ ਸੀਗੀ ਕਿ ਜਿਹੜਾ ਇਹ ਰਸਤੇ ਦੇ ਉੱਤੇ ਇਹਨੂੰ ਬੰਨ੍ਹ ਬਣਾਇਆ ਜਾਵੇ। ਤਿੰਨ ਡੀਸੀ ਸਾਹਿਬਾਨ ਲੱਗਦੇ ਆ, Jalandhar, ਕਪੂਰਥਲਾ ਤੇ ਸੌਰੀ ਫਿਰੋਜ਼ਪੁਰ। ਸੋ ਤਿੰਨੇ ਡੀਸੀ ਸਾਹਿਬਾਨਾਂ ਨਾਲ ਬੈਠ ਕੇ ਇਹਦੇ ਬਾਰੇ ਜ਼ਰੂਰ ਵਿਚਾਰ ਕਰਕੇ, ਮੀਟਿੰਗ ਕਰਕੇ ਇਹਦਾ ਹੱਲ ਕਰਾਂਗੇ। ਸੋ ਸਭ ਤੋਂ ਜ਼ਰੂਰੀ ਸੀਗਾ ਅੱਜ ਘਰ ਘਰ ਜਾ ਕੇ ਜਿਹੜਾ ਰਾਸ਼ਨ ਪਹੁੰਚਾਉਣਾ, ਡੰਗਰਾਂ ਲਈ ਚਾਰਾ ਪਹੁੰਚਾਉਣਾ। ਕਿਸਾਨ ਨੂੰ ਜਿਹੜੇ ਭਰਾ ਨੇ ਮਿਹਨਤ ਕੀਤੀ ਆ, ਉਹਨੂੰ ਬਣਦਾ ਮੁਆਵਜ਼ਾ ਮਿਲੇਗਾ। ਜਿੰਨੀ ਦੇਰ ਪਾਣੀ ਇੱਥੇ ਰਹਿ ਰਿਹਾ, ਡੰਗਰਾਂ ਲਈ ਚਾਰਾ ਆਊਗਾ, ਡਾਕਟਰਾਂ ਦੀਆਂ ਟੀਮਾਂ ਆ ਕੇ ਬੈਠਣਗੀਆਂ, ਡੰਗਰਾਂ ਦੇ ਡਾਕਟਰਾਂ ਦੇ ਵੀ ਆ, ਇਨਸਾਨ ਦੇ ਸਾਡੇ ਦੂਜੇ ਜੇ ਕੋਈ ਬਿਮਾਰ ਹੁੰਦਾ ਉਹਦੇ ਲਈ। ਇਹ ਮੁੱਖ ਮੰਤਰੀ ਸਾਹਿਬ ਵੱਲੋਂ ਹੁਕਮ ਹੈ ਸਾਨੂੰ ਕਿ ਜਾ ਕੇ ਘਰ ਘਰ ਜਾ ਕੇ ਦੱਸ ਕੇ ਆਓ ਕਿ ਸਾਰੇ ਸਮੱਸਿਆ ਦਾ ਹੱਲ ਜਿਹੜਾ ਪਰਮਾਨੈਂਟ ਹੋਊਗਾ, ਤਾਂ ਜੋ ਦੁਬਾਰਾ ਇਹ ਸਮੱਸਿਆ ਨਾ ਆਵੇ।
ਸਾਰੇ Punjab ਦੇ ਵਿੱਚ ਦਿਨ ਰਾਤ ਮਿਹਨਤ ਕਰ ਰਹੇ ਹਾਂ ਔਰ ਮੈਂ ਵੀ ਆਪਣੇ ਵੱਲੋਂ, ਸਰਕਾਰ ਵੱਲੋਂ ਸਾਰੇ ਕਿਸਾਨ ਭਾਈਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ ਅਸ਼ੋਰ ਕਰਦਾ ਹਾਂ, ਬੇਨਤੀ ਕਰਦਾ ਹਾਂ ਕਿ ਤੁਸੀਂ ਕਿਸੇ ਤਰ੍ਹਾਂ ਦੀ ਚਿੰਤਾ ਨਹੀਂ ਕਰਨੀ। ਤੁਹਾਡੇ ਹਰ ਨੁਕਸਾਨ ਦੀ ਭਰਪਾਈ ਹੋਏਗੀ ਔਰ ਤੁਹਾਨੂੰ ਅਸੀਂ ਇਹਦੇ ਬਾਅਦ ਇਮੀਡੀਏਟਲੀ ਜੋ ਹੈ ਗਰਦੌਰੀ ਕਰਕੇ ਤੁਹਾਨੂੰ ਫਾਈਨੈਂਸ਼ੀਅਲੀ ਮਦਦ ਕੀਤੀ ਜਾਏਗੀ। ਡੂਰਿੰਗ ਜਿਹੜਾ ਹੈਗਾ ਫਲੱਡ ਹੈਗਾ, ਉਹ ਹਰ ਘਰ ਦੇ ਵਿੱਚ ਰਾਸ਼ਨ ਪਹੁੰਚਾਇਆ ਜਾਏਗਾ ਔਰ ਜਿਹੜਾ ਜਾਨਵਰ ਨੇ, ਡੰਗਰ ਨੇ, ਉਹਨਾਂ ਵਾਸਤੇ ਚਾਰਾ ਪਹੁੰਚਾਇਆ ਜਾਏਗਾ। ਬਹੁਤ ਬਹੁਤ ਧੰਨਵਾਦ।